19 ਤਰੀਕ ਨੂੰ ਇੱਕ ਦੁਪਹਿਰੇ ਵਾਰਦਾਤ ਹੋਈ ਸੀ ਚੀਮਾ ਚੌਂਕ ਦੇ ਵਿੱਚ, ਜਿਹਦੇ ਵਿੱਚ ਇੱਕ EMPLOYEES ਜਿਹੜਾ ਸੀਗਾ ਉਹ ਆਪਣਾ 14,80,000 ਰੁਪਇਆ ਲੈ ਕੇ ਜਿਹੜੀ ਸੀਗੀ ਆਪਣੀ ਬਿਜ਼ਨਸ ਟ੍ਰਾਂਜੈਕਸ਼ਨ ਲੈ ਕੇ ਆ ਰਿਹਾ ਸੀਗਾ, ਜਿਹਦੇ ਕੋਲ ਦੋ ਨਕਾਬਪੋਸ਼ ਜਿਹੜੇ ਸੀਗੇ ਮੋਟਰਸਾਈਕਲ ਦੇ ਵਿਅਕਤੀਆਂ ਨੇ ਇਹਨਾਂ ਦੇ ਕੋਲੋਂ ਜਿਹੜਾ ਇਹ ਬੈਗ ਖੋਹ ਲਿਆ ਸੀਗਾ। ਇਮੀਡੀਏਟਲੀ ਇਹਨੂੰ ਅਸੀਂ ਕਰਦੇ ਹੋਇਆਂ ਜਦੋਂ ਇਹਨਾਂ ਨੂੰ ਚੇਜ਼ ਕੀਤਾ ਤੇ ਸਾਨੂੰ ਪਤਾ ਲੱਗਾ ਕਿ ਇਹ ਦੋਸ਼ੀ ਆਲਰੇਡੀ ਵਾਰਦਾਤ ਕਰਕੇ ਜਿਹੜੇ ਹੈਗੇ ਆ ਦੋ ਸਟੇਟਾਂ ਦੇ ਵਿੱਚ ਜਿਹੜੇ ਆ ਜਾ ਚੁੱਕੇ ਨੇ। ਔਰ ਇਹਦੇ ਵਿੱਚ ਇਹਨਾਂ ਦਾ ਜਿਹੜਾ ਆਪਣਾ ਹੀ EMPLOYEE ਇੱਕ ਜੀ ਦਾ ਜਿਹੜਾ ਸੀਗਾ, ਜਿਹੜਾ ਰੋਲ ਜਿਹੜਾ ਸੀਗਾ, ਉਹਨੇ ਬੜਾ ਸਮਾਰਟਲੀ ਪਲੇ ਕੀਤਾ ਸੀਗਾ ਕਿ ਉਹਨੇ ਡਾਇਰੈਕਟ ਉਹਨਾਂ ਦੇ ਇਨ ਟੱਚ ਨਹੀਂ ਸੀਗਾ, ਉਹ ਕਿਸੇ ਤੀਸਰੇ ਬੰਦੇ ਨੂੰ ਦੱਸਦਾ ਸੋ that ਕਿ ਪੁਲਿਸ ਦੇ ਨੈਟ ਦੇ ਵਿੱਚ ਨਾ ਅਸੀਂ ਫਸੀਏ। ਸੋ ਉਹਨਾਂ ਨੂੰ ਜਿਹੜਾ ਇਹਨਾਂ ਦਾ ਡਰਾਈਵਰ ਸੀਗਾ ਜਿਹੜਾ ਵਿੱਚ ਸੀਗਾ, ਕਰਨ ਕਾ ਨਾਂ ਕਰਕੇ ਹੈਗਾ, ਉਹ ਬੰਦਾ ਜਿਹੜਾ ਇਸ ਸਾਰੇ ਕੰਮ ਦਾ ਸੂਤਰਧਾਰ ਸੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। 19 ਤਰੀਕ ਨੂੰ ਇੱਕ ਲੁੱਟ ਹੁੰਦੀ ਹੈ, ਇੱਕ ਕੰਪਨੀ ਦੇ EMPLOYEE ਕੋਲੋਂ 14 ਲੱਖ ਤੋਂ ਵੱਧ ਦੀ ਜਿਹੜੀ ਰਕਮ ਹੈ ਉਹ ਲੁੱਟੀ ਜਾਂਦੀ ਹੈ, ਪਰ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਹੋਇਆਂ ਬੜੇ ਹੀ ਘੱਟ ਸਮੇਂ ਦੇ ਵਿੱਚ ਉਹਨਾਂ ਆਰੋਪੀਆਂ ਨੂੰ ਕਾਬੂ ਕਰਕੇ ਤੇ ਉਹਨਾਂ ਕੋਲੋਂ 8 ਲੱਖ ਤੋਂ ਵੱਧ ਜਿਹੜੀ ਹੈਗੀ ਆ ਉਹ ਰਿਕਵਰੀ ਕਰ ਲਈ ਹੈ ਤੇ ਬਾਕੀ ਜਿਹੜੇ ਆਰੋਪੀ ਹੈਗੇ ਨੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਕੀ ਸੀ ਪੂਰਾ ਮਾਮਲਾ? ਸਾਡੇ ਨਾਲ ADCP Prabhjot Virk ਸਾਹਿਬ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਸੀ ਪੂਰਾ ਮਾਮਲਾ। ਸਰ, ਕੀ ਮਾਮਲਾ ਸੀਗਾ, ਇਹਦੇ ਬਾਰੇ ਥੋੜ੍ਹਾ ਜਿਹਾ ਬਰੀਫ ਕਰਿਓ।
19 ਤਰੀਕ ਨੂੰ ਇੱਕ ਦੁਪਹਿਰੇ ਵਾਰਦਾਤ ਹੋਈ ਸੀ ਚੀਮਾ ਚੌਂਕ ਦੇ ਵਿੱਚ, ਜਿਹਦੇ ਵਿੱਚ ਇੱਕ EMPLOYEES ਜਿਹੜਾ ਸੀਗਾ ਉਹ ਆਪਣਾ 14,80,000 ਰੁਪਇਆ ਲੈ ਕੇ ਜਿਹੜੀ ਸੀਗੀ ਆਪਣੀ ਬਿਜ਼ਨਸ ਟ੍ਰਾਂਜੈਕਸ਼ਨ ਲੈ ਕੇ ਆ ਰਿਹਾ ਸੀਗਾ, ਜਿਹਦੇ ਕੋਲ ਦੋ ਨਕਾਬਪੋਸ਼ ਜਿਹੜੇ ਸੀਗੇ ਮੋਟਰਸਾਈਕਲ ਦੇ ਵਿਅਕਤੀਆਂ ਨੇ ਇਹਨਾਂ ਦੇ ਕੋਲੋਂ ਜਿਹੜਾ ਇਹ ਬੈਗ ਖੋਹ ਲਿਆ ਸੀਗਾ। ਔਰ ਇਸ ਦੇ ਵਿੱਚ ਅਸੀਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੀ ਸੀ ਅਸੀਂ 28 ਨੰਬਰ FIR Moti Nagar ਥਾਣੇ ਦੇ ਵਿੱਚ ਦਰਜ ਕੀਤੀ। ਇਹਦੀ ਸੰਜੀਦਗੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ CP ਸਾਹਿਬ ਕੁਲਦੀਪ ਸਿੰਘ ਚਾਹਲ ਸਾਹਿਬ ਤੇ DCP Teja ਸਾਹਿਬ ਨੇ ਇਮੀਡੀਏਟਲੀ ਟੀਮਾਂ ਬਣਾਈਆਂ, ਜਿਹਦੇ ਵਿੱਚ ਸਾਡੀ CIA 2 ਦੀ ਇੱਕ ਟੀਮ ਸੀਗੀ, ਨਾਲ ਸਾਡੇ ਮੋਤੀ ਨਗਰ ਦੀ, ਔਰ ਇਹਦੀ ਸੁਪਰਵਿਜ਼ਨ ਕਰ ਰਹੇ ਸੀਗੇ ਸਾਡੇ ਇੰਡਸਟਰੀਅਲ ਏਰੀਆ ਦੇ DSP ਸਾਹਿਬ ਖੈਰਾ ਸਾਹਿਬ। ਇਮੀਡੀਏਟਲੀ ਇਹਨੂੰ ਅਸੀਂ ਕਰਦੇ ਹੋਇਆਂ ਜਦੋਂ ਇਹਨਾਂ ਨੂੰ ਚੇਜ਼ ਕੀਤਾ ਤੇ ਸਾਨੂੰ ਪਤਾ ਲੱਗਾ ਕਿ ਇਹ ਦੋਸ਼ੀ ਆਲਰੇਡੀ ਵਾਰਦਾਤ ਕਰਕੇ ਜਿਹੜੇ ਹੈਗੇ ਆ ਦੋ ਸਟੇਟਾਂ ਦੇ ਵਿੱਚ ਜਿਹੜੇ ਆ ਜਾ ਚੁੱਕੇ ਨੇ। ਸੋ ਟੀਮਾਂ ਨੂੰ ਉੱਥੇ ਭੇਜ ਕੇ ਇਹਨਾਂ ਨੂੰ ਬੜੀ ਜਲਦੀ ਨਾਲ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਔਰ ਵਿਕਰਮ ਕੁਮਾਰ ਦੋਨੇ ਹੀ ਜਿਹੜੇ ਪ੍ਰੀਤਨਗਰ ਲੁਧਿਆਣੇ ਦੇ ਰਹਿਣ ਵਾਲੇ ਹੈਗੇ ਨੇ। ਔਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 8 ਲੱਖ ਰੁਪਏ ਦੇ ਕਰੀਬ ਜਿਹੜੀ ਨਕਦੀ ਔਰ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਬਚਿਆ ਮੋਟਰਸਾਈਕਲ ਸੀਗਾ ਉਹ ਬਰਾਮਦ ਕਰ ਲਿਆ ਜੀ।
ਸਰ, ਇਹਨਾਂ ਦੀ ਕੀ ਬੈਕਗ੍ਰਾਉਂਡ ਹੈਗੀ ਹੈ? ਕੋਈ ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲੇ ਦਰਜ ਨੇ ਜਾਂ ਇਹ ਨਸ਼ੇ ਦੇ ਵੀ ਆਦੀ ਨੇ? ਇਹਦਾ ਕੋਈ ਮਾਰਾ ਪਤਾ ਲੱਗਿਆ ਇਹਦੀ ਜਾਂਚ ਵਿੱਚ?
ਪਹਿਲੇ ਤਾਂ ਇਹਨਾਂ ਦੇ ਮੁਕੱਦਮੇ ਨਹੀਂ ਹੈਗੇ, ਨਸ਼ੇ ਦੇ ਨਹੀਂ ਹੈਗੇ। ਇਸੇ ਕਰਕੇ ਇਹਨਾਂ ਨੇ ਕੀਤਾ ਸੀਗਾ ਕਿ ਸਾਡਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਅਸੀਂ ਫੜੇ ਨਹੀਂ ਜਾਵਾਂਗੇ। ਔਰ ਇਹਦੇ ਵਿੱਚ ਇਹਨਾਂ ਦਾ ਜਿਹੜਾ ਆਪਣਾ ਹੀ EMPLOYEE ਇੱਕ ਜੀ ਦਾ ਜਿਹੜਾ ਸੀਗਾ, ਜਿਹੜਾ ਰੋਲ ਜਿਹੜਾ ਸੀਗਾ, ਉਹਨੇ ਬੜਾ ਸਮਾਰਟਲੀ ਪਲੇ ਕੀਤਾ ਸੀਗਾ ਕਿ ਉਹਨੇ ਡਾਇਰੈਕਟ ਉਹਨਾਂ ਦੇ ਇਨ ਟੱਚ ਨਹੀਂ ਸੀਗਾ, ਉਹ ਕਿਸੇ ਤੀਸਰੇ ਬੰਦੇ ਨੂੰ ਦੱਸਦਾ ਸੋ that ਕਿ ਪੁਲਿਸ ਦੇ ਨੈਟ ਦੇ ਵਿੱਚ ਨਾ ਅਸੀਂ ਫਸੀਏ। ਸੋ ਉਹਨਾਂ ਨੂੰ ਜਿਹੜਾ ਇਹਨਾਂ ਦਾ ਡਰਾਈਵਰ ਸੀਗਾ ਜਿਹੜਾ ਵਿੱਚ ਸੀਗਾ, ਕਰਨ ਕਾ ਨਾਂ ਕਰਕੇ ਹੈਗਾ, ਉਹ ਬੰਦਾ ਜਿਹੜਾ ਇਸ ਸਾਰੇ ਕੰਮ ਦਾ ਸੂਤਰਧਾਰ ਸੀਗਾ ਜੀ।
ਸਰ, ਇਹਦੇ ਵਿੱਚ ਜਿਹੜੇ ਟੋਟਲ ਕਿੰਨੇ ਅਕਿਊਜ਼ਡ ਸੀਗੇ ਜਿਹੜੇ ਵੀ ਜਿਨ੍ਹਾਂ ਤੇ ਮਾਮਲਾ ਦਰਜ ਕੀਤਾ ਗਿਆ ਬਾਈ ਨੇਮ?
ਬਾਈ ਨੇਮ ਤਾਂ ਪਹਿਲੇ ਇਨੀਸ਼ੀਅਲੀ ਜਿਹੜਾ ਸੀਗਾ ਇਹਨਾਂ ਦੋ ਵਿਅਕਤੀਆਂ ਤੇ ਕੀਤਾ ਗਿਆ ਸੀਗਾ, ਪਰ ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਤਿੰਨ ਬੰਦਿਆਂ ਦਾ ਹੋਰ ਰੋਲ ਹੈ, ਸੋ ਟੋਟਲ ਪੰਜ ਹੋ ਗਏ ਔਰ ਇਹ ਦੋ ਜਿਨ੍ਹਾਂ ਨੇ ਵਾਰਦਾਤ ਕੀਤੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਪੈਸੇ ਰਿਕਵਰ ਕੀਤੇ।
ਸੋ ਇਸੇ ਲੁੱਟ ਦੇ ਮਾਮਲੇ ਦੇ ਵਿੱਚ ਥਾਣਾ ਮੋਤੀ ਨਗਰ ਦੇ ਇੰਚਾਰਜ ਜਿਹੜੇ ਹੈਗੇ ਨੇ ਅੰਮ੍ਰਿਤਪਾਲ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਸੀਗਾ ਪੂਰਾ ਮਾਮਲਾ? ਇਹਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਆਉਂਦੀ ਹੈ ਤੇ ਕਿਸ ਤਰ੍ਹਾਂ ਕਾਰਵਾਈ ਹੋਈ ਹੈ?
ਇਹ 19 ਤਰੀਕ ਦੇ ਦਿਨ ਨੂੰ ਆਪਣੇ ਦੁਪਹਿਰ ਦੇ ਟਾਈਮ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਬਿਜ਼ਨਸਮੈਨ ਦੇ ਵਰਕਰ ਕੋਲੋਂ 14,80,000 ਰੁਪਇਆ ਖੋਹ ਕੇ ਲੈ ਗਿਆ ਅਤੇ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਉਸ 'ਤੇ ਐਕਟ ਕਰਦੇ ਹੋਏ FIR number 28/25 under PS Moti Nagar ਦੇ ਵਿੱਚ ਰਜਿਸਟਰ ਕੀਤਾ। ਉਸ ਤੋਂ ਬਾਅਦ ਅਸੀਂ ਖੂਫੀਆ ਸੋਰਸਸ ਦੀ ਮਦਦ ਨਾਲ, ਸੀਨੀਅਰ ਆਫੀਸਰਸ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਇਸ ਮੁਕੱਦਮੇ ਨੂੰ ਟਰੇਸ ਕਰਕੇ ਪੰਜ ਦੋਸ਼ੀਆਂ ਨੂੰ ਨੋਮੀਨੇਟ ਕੀਤਾ, ਜਿਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 8 ਲੱਖ ਦੀ ਰਿਕਵਰੀ ਕਰਨ ਦੀ ਸਫਲਤਾ ਹਾਸਲ ਕੀਤੀ ਹੈ।
ਟੋਟਲ ਕਿੰਨੇ ਇਹਦੇ ਵਿੱਚ ਆਰੋਪੀ ਸੀਗੇ?
ਹਾਲੇ ਤੱਕ ਤਫਤੀਸ਼ ਦੇ ਵਿੱਚ ਟੋਟਲ ਪੰਜ ਦੋਸ਼ੀ ਸਾਹਮਣੇ ਆਏ ਨੇ ਅਤੇ ਬਾਕੀ ਅੱਗੇ ਤਫਤੀਸ਼ ਕਰ ਰਹੇ ਹੈਗੇ ਆ।
ਕਿਹੜੀ ਕੰਪਨੀ ਸੀਗੀ ਜਿਹਦੇ EMPLOYEES ਤੋਂ ਇਹ ਲੁੱਟ ਹੋਈ ਸੀਗੀ?
ਇਹ ਬਿਜ਼ਨਸਮੈਨ ਪਰਸਨ ਸੀਗਾ, ਇਹਦਾ ਐਕਸਪੋਰਟ ਦਾ ਕੰਮ ਸੀ। ਇਹਦਾ ਕੋਈ ਪੁਰਾਣਾ ਵਰਕਰ ਸੀ ਜਿਹੜਾ ਇਹਦਾ ਡਰਾਈਵਰ ਸੀ ਇੱਕ ਇਹਦੇ ਵਿੱਚ ਇਨਵੋਲਵ, ਡਰਾਈਵਰ ਸਾਰੀ ਇਨਫੋਰਮੇਸ਼ਨ ਲੀਕ ਕਰ ਰਿਹਾ ਸੀ ਅਤੇ ਉਸ ਕਰਕੇ ਇਹ ਖੋਹ ਦੀ ਵਾਰਦਾਤ ਨੂੰ ਇਹ ਸਾਰਿਆਂ ਨੇ ਰਲ ਕੇ ਅੰਜਾਮ ਦਿੱਤਾ।
ਕੀ ਹੁਣ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਪੁਲਿਸ ਵੱਲੋਂ FIR register ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਸ ਤੋਂ ਇਲਾਵਾ ਤਿੰਨ ਦੋਸ਼ੀ ਅਜੇ ਗ੍ਰਿਫਤਾਰ ਕਰਨੇ ਬਾਕੀ ਨੇ, ਜਿਹੜੇ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਿਆ ਅਤੇ ਟੋਟਲ ਖੋਹੀ ਗਈ ਰਕਮ ਦੇ ਵਿੱਚੋਂ 8 ਲੱਖ ਰੁਪਇਆ ਅਸੀਂ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣੀ ਸਾਰੀ ਗੱਲਬਾਤ ਜੋ ਕਿ ਆਰੋਪੀਆਂ ਵੱਲੋਂ ਜਿਹੜੀ ਲੁੱਟ ਕੀਤੀ ਗਈ ਸੀਗੀ 19 ਤਰੀਕ ਨੂੰ ਤੇ ਉਹਨੂੰ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਵਾ ਸੁਲਝਾ ਲਿਆ ਗਿਆ ਹੈ ਤੇ ਪੁਲਿਸ ਵੱਲੋਂ ਜਿਹੜੇ ਹੈਗੇ ਆ ਦੋ ਆਰੋਪੀਆਂ ਨੂੰ ਕਾਬੂ ਕਰਕੇ ਤੇ ਬਾਕੀ ਤਿੰਨ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ 8 ਲੱਖ ਤੋਂ ਵੱਧ ਦੀ ਜਿਹੜੀ ਹੈਗੀ ਆ ਰਿਕਵਰੀ ਵੀ ਕੀਤੀ ਗਈ ਹੈ। ਸੋ ਹੁਣ ਜਿਹੜੇ ਕ੍ਰਾਈਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸਾਵਧਾਨ ਹੋਣਾ ਚਾਹੀਦਾ ਹੈ, ਹੁਣ ਹੋ ਜਾਣਾ ਚਾਹੀਦਾ ਹੈ, ਕਿਉਂਕਿ ਪੁਲਿਸ ਜਿਹੜੀ ਹੈਗੀ ਹੈ ਬਿਲਕੁਲ ਮੁਸਤੈਦ ਹੋ ਚੁੱਕੀ ਹੈ ਤੇ ਕੋਈ ਵੀ ਕ੍ਰਾਈਮ ਕਰੋਗੇ ਤੇ ਬਖਸ਼ੇ ਨਹੀਂ ਜਾਓਗੇ, ਬਹੁਤ ਜਲਦ ਫੜੇ ਜਾਓਗੇ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਦਿਓ ਤੇ ਵਿਚਾਰ ਜਿਹੜੇ ਹੈਗੇ ਸਭਿਅ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।